ਦੇਖੋ, ਇਹ ਭਾਵੇਂ ਭਾਰਤ ਵਿਕਾਸ ਪ੍ਰੀਸ਼ਦ ਹੈ ਜਾਂ ਸਾਡਾ ਸਮਾਜ ਹੈ ਸਾਰਾ, ਪੰਜਾਬੀ ਸਮਾਜ ਖਾਸ ਤੌਰ ਤੇ ਬੜਾ ਸਜਗ ਹੈ। ਸਾਨੂੰ ਮਾਣ ਹੈ ਸਾਡੀ ਸੰਸਕ੍ਰਿਤੀ ਤੇ, ਸਾਡੇ ਮੇਲਿਆਂ ਤੇ, ਸਾਡੇ ਤਿਉਹਾਰਾਂ ਤੇ, ਜਿਹਦੇ ਨਾਲ ਪੰਜਾਬ ਬਣਦਾ, ਇੱਕ ਪੰਜਾਬ ਦੀ ਸਪਿਰਿਟ ਬਣਦੀ ਹੈ। ਸੋ ਪੰਜਾਬ ਇੱਕ ਇਮੋਸ਼ਨ ਹੈ, ਖੁਸ਼ੀ ਦਾ ਇਮੋਸ਼ਨ ਹੈ, ਤਿਆਗ ਦਾ ਇਮੋਸ਼ਨ ਹੈ, ਸੱਚ ਤੇ ਖੜਨ ਦਾ ਇਮੋਸ਼ਨ ਹੈ, ਬਲੀਦਾਨ ਦਾ ਇਮੋਸ਼ਨ ਹੈ, ਭਲਾਈ ਦਾ ਇਮੋਸ਼ਨ ਹੈ। ਸੋ ਅਸੀਂ ਉਹ ਸਾਰੇ ਜਿਹੜੇ ਸਾਡੇ ਕ੍ਰੈਡੈਂਸ਼ੀਅਲ ਉਹ ਅਗਲੀ ਅਗਲੀ ਪੀੜ੍ਹੀ ਨੂੰ ਪਾਸ ਔਨ ਕਰਦੇ ਆ ਇਹਨਾਂ ਮੇਲਿਆਂ ਦੇ ਰਾਹੀਂ। ਸੋ ਅੱਜ ਇਸ ਮੇਲੇ ਤੀਆਂ ਦਾ ਜਿਹੜਾ ਆਰਗੇਨਾਈਜ਼ ਕਰਾਇਆ, ਇਹ ਇੱਕ ਬੜਾ ਵਧੀਆ ਉਪਰਾਲਾ ਹੈ ਔਰ ਖੁਸ਼ੀ ਦਾ, ਉਲਾਸ ਦਾ ਇੱਕ ਐਕਸਪੀਰੀਅੰਸ ਹੋਇਆ। ਮੈਨੂੰ ਬਹੁਤ ਖੁਸ਼ੀ ਹੋਈ। ਬਹੁਤ ਬਹੁਤ ਵਧਾਈ ਤੁਹਾਨੂੰ ਸਾਰਿਆਂ ਨੂੰ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਤੀਆਂ ਦੀ ਬਹੁਤ ਬਹੁਤ ਵਧਾਈ ਦਿੰਦੀ ਹਾਂ ਜੀ। ਸਾਡੇ ਕੋਟਕਪੂਰੇ ਵਾਲੇ ਵਾਸੀਆਂ ਨੇ, ਭੈਣ ਭਰਾਵਾਂ ਨੇ ਰਲ ਮਿਲ ਕੇ ਜੋ ਇਹ ਤੇ ਆਪਣੇ ਸੱਭਿਆਚਾਰ ਨੂੰ ਪ੍ਰਚਾਰ ਕਰਨ ਵਾਸਤੇ ਇੱਕ ਬਹੁਤ ਵਧੀਆ ਕਦਮ ਚੁੱਕਿਆ, ਤਾਂ ਕਿ ਬੱਚਿਆਂ ਨੂੰ ਪਤਾ ਲੱਗਦਾ ਰਹੇ ਬੋਲੀਆਂ, ਜਿਵੇਂ ਆਪਾਂ ਬੋਲੀਆਂ ਚਾਚੇ, ਤਾਏ, ਮਾਮੇ, ਸਾਰੇ ਲੋਕਾਂ ਨੂੰ। ਬਹੁਤ ਸਾਰੇ ਪੰਜਾਬੀ ਦੇ ਇਹੋ ਜਿਹੇ ਸ਼ਬਦ ਹੈ ਜੋ ਅਸੀਂ ਭੁਲਾ ਚੁੱਕੇ ਹਾਂ, ਜਿਵੇਂ ਪੱਪੇ, ਇਹ ਸ਼ਬਦ ਹੈ ਜਿਹੜੇ ਇਹ ਮੇਨ ਕਈ ਸ਼ਬਦ ਹੈ ਜਿਹੜੇ ਅਸੀਂ ਬੋਲੀਆਂ 'ਚ ਵਰਤਦੇ ਹਾਂ। ਜਦੋਂ ਅਸੀਂ ਬੋਲੀਆਂ ਪਾਉਂਦੇ ਹਾਂ ਤਾਂ ਬੱਚੇ ਇਹਨਾਂ ਸ਼ਬਦਾਂ ਬਾਰੇ ਪੁੱਛਦੇ ਆ, ਤਾਂ ਇਹਦੇ ਨਾਲ ਅਸੀਂ ਆਪਣੀ ਪੰਜਾਬੀ ਬੋਲੀ ਨੂੰ ਸਾਂਭ ਕੇ ਰੱਖ ਸਕਦੇ ਹਾਂ। ਸਾਰਿਆਂ ਨੂੰ ਬਹੁਤ ਬਹੁਤ ਵਧਾਈ ਜੀ। ਬਹੁਤ ਇੰਜੋਏ ਜੀ, ਬਹੁਤ। ਅੱਜ ਉਹਨਾਂ ਨੇ ਮੈਨੂੰ ਸਪੈਸ਼ਲੀ ਇਨਵਾਈਟ ਕੀਤਾ। ਪਿਛਲੀ ਵਾਰ ਵੀ ਮੈਂ ਉਹਨਾਂ ਨੂੰ ਕਿਹਾ ਸੀ, ਜਦੋਂ ਤੁਸੀਂ ਬੁਲਾਓਗੇ ਮੈਂ ਤੁਹਾਡੇ ਲਈ ਹਮੇਸ਼ਾ ਹਾਜ਼ਰ ਹਾਂ।
ਅੱਜ ਮੇਰੇ ਕੋਟਕਪੂਰੇ ਦੇ ਮੇਲਾ ਤੀਆਂ ਦੇ ਵਿੱਚ ਸ਼ਾਮਲ ਹੋਣ ਆਈਆਂ ਸਾਡੀਆਂ ਬੱਚੀਆਂ, ਭੈਣਾਂ ਔਰ ਇੱਥੋਂ ਭਾਰਤ ਵਿਕਾਸ ਪ੍ਰੀਸ਼ਦ ਦੇ ਸਾਰੇ ਅਹੁਦੇਦਾਰ, ਸੋ ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜਾ ਇਹ ਪੰਜਾਬ ਹੈ, ਇਹ ਸਟੇਟ ਨਹੀਂ ਹੈ, ਇਹ ਇੱਕ ਇਮੋਸ਼ਨ ਹੈ, ਇੱਕ ਭਾਵਨਾ ਹੈ ਜਿਹੜੀ ਹਮੇਸ਼ਾ ਤਿਆਗ, ਬਲੀਦਾਨ, ਸੱਚ ਨਾਲ ਖੜਨ ਔਰ ਹੱਸਣ ਖੇਡਣ ਦੇ ਵਿੱਚ ਹੈ। ਸਾਨੂੰ ਮਾਣ ਹੈ ਸਾਡੀ ਸੰਸਕ੍ਰਿਤੀ ਤੇ, ਸਾਨੂੰ ਮਾਣ ਹੈ ਸਾਡੇ ਤਿਉਹਾਰਾਂ ਤੇ, ਜਿਹਦੇ ਨਾਲ ਅਸੀਂ ਜ਼ਿੰਦਗੀ ਨੂੰ ਮਾਣਦੇ ਹਾਂ। ਔਰ ਅੱਜ ਇੱਥੇ ਮੈਂ ਬੜਾ ਕਈ ਤਰ੍ਹਾਂ ਦੇ ਖਿਆਲ ਮੇਰੇ 'ਚ ਆ ਰਹੇ ਸੀ ਜਦੋਂ ਮੈਂ ਆ ਰਿਹਾ ਸੀ। ਸਟੇਟ ਬਾਰੇ ਸੋਚਦੇ ਆਉਂਦੇ ਸੀ, ਹੋਰ ਕਈ ਗੱਲਾਂ ਹੋ ਰਹੀਆਂ ਸੀ, ਤੇ ਜਦੋਂ ਮੈਂ ਇਹ ਪੈਲਸ ਦੇ ਵਿੱਚ ਐਂਟਰ ਕੀਤਾ ਤੇ ਮੈਂ ਸਭ ਕੁਝ ਭੁੱਲ ਗਿਆ। ਇੰਨੀਆਂ ਵਧੀਆ ਵਾਈਬਸ, ਇੰਨਾ ਵਧੀਆ ਮਾਹੌਲ, ਸਾਡੀਆਂ ਬੱਚੀਆਂ ਇੱਥੇ ਇੰਨਾ ਵਧੀਆ ਤਰੀਕੇ ਨਾਲ ਖੁਸ਼ੀ ਮਾਣ ਰਹੀਆਂ। ਔਰ ਮੈਂ ਦੁਆ ਕਰਦਾ ਕਿ ਸਾਡੀਆਂ ਬੱਚੀਆਂ, ਸਾਡੀਆਂ ਭੈਣਾਂ, ਸਾਡੇ ਬੱਚੇ ਇਸੇ ਤਰ੍ਹਾਂ ਨੱਚ ਕੁੱਦ ਕੇ ਜ਼ਿੰਦਗੀ ਨੂੰ ਮਾਣਨ, ਕਿਉਂਕਿ ਜ਼ਿੰਦਗੀ ਬੜੀ ਛੋਟੀ ਜਿਹੀ ਹੈ। ਬੱਚਿਓ, ਇਹਨੂੰ ਬਾਹਲਾ ਸੀਰੀਅਸਲੀ ਲੈਣ ਦੀ ਲੋੜ ਨਹੀਂ ਹੁੰਦੀ ਜ਼ਿੰਦਗੀ ਨੂੰ, ਠੀਕ ਹੈ ਨਾ? ਜੋ ਹੋਣਾ ਉਹ ਹੋ ਹੀ ਜਾਣਾ।
ਔਰ ਹਮੇਸ਼ਾ ਅੱਗੇ ਵਧਦੇ ਰਹਿਣਾ। ਗੋਲ ਤੁਹਾਡਾ ਜ਼ਿੰਦਗੀ ਨੂੰ ਮਾਣਨ ਦਾ ਤੇ ਸੇਵਾ ਦਾ ਹੋਣਾ ਚਾਹੀਦਾ। ਤੁਸੀਂ ਦੇਖੋ ਫਿਰ ਕਿਹੜੀਆਂ ਬੁਲੰਦੀਆਂ ਨੂੰ ਛੂੰਹਦੇ ਹੋ। ਪਰ ਹਾਂ, ਇੱਕ ਖਿਆਲ ਰੱਖਣਾ ਹੈ ਕਿ ਆਪਣਾ ਮਾਂ-ਬਾਪ, ਕਿਉਂਕਿ ਤੁਹਾਡਾ ਕੋਈ ਵੀ ਕੰਮ ਐਸਾ ਨਾ ਹੋਵੇ ਜਿਹਦੇ ਨਾਲ ਮਾਂ-ਬਾਪ, ਭੈਣ ਭਰਾ ਨੂੰ ਕਿਤੇ ਸਿਰ ਨੀਵਾਂ ਕਰਨਾ ਪਵੇ। ਤੁਸੀਂ ਦੇਖੋਗੇ ਫਿਰ ਜ਼ਿੰਦਗੀ 'ਚ ਹਰ ਤਰ੍ਹਾਂ ਦੀਆਂ ਖੁਸ਼ੀਆਂ ਤੁਹਾਡੀ ਝੋਲੀ 'ਚ ਪੈਣਗੀਆਂ। ਸੋ ਅੱਜ ਇੱਥੇ ਆ ਕੇ ਮੈਨੂੰ ਬੜਾ ਚੰਗਾ ਲੱਗਿਆ। ਮੈਂ ਵਧਾਈ ਦਿੰਦਾ ਆਰਗੇਨਾਈਜ਼ਰਸ ਨੂੰ ਵੀ, ਤੇ ਜੇ ਮੇਰੇ ਵੱਲੋਂ ਵੀ ਕੋਈ ਇੱਥੇ ਕਿਸੇ ਸਹਿਯੋਗ ਦੀ ਲੋੜ ਆ ਤਾਂ ਮੈਂ ਹਮੇਸ਼ਾ ਹਾਜ਼ਰ ਹਾਂ। ਤੇ ਮੇਰਾ ਹੁਣ ਜੀ ਕਰਦਾ, ਮੇਰੇ ਤੋਂ ਰਿਹਾ ਨਹੀਂ ਜਾਂਦਾ, 1 ਲੱਖ ਰੁਪਏ ਮੈਂ ਭਾਰਤ ਵਿਕਾਸ ਪ੍ਰੀਸ਼ਦ ਨੂੰ ਇਹਦੇ ਵਾਸਤੇ ਦਿੰਦਾ ਔਰ ਇਹ ਅਗਲੀ ਵਾਰੀ ਹੋਰ ਵਧੀਆ ਹੋਣਾ ਚਾਹੀਦਾ, ਹੋਰ ਵਧੀਆ ਹੋਣਾ ਚਾਹੀਦਾ। ਸੋ ਬਹੁਤ ਬਹੁਤ ਵਧਾਈ, ਬਹੁਤ ਬਹੁਤ ਵਧਾਈ।